ਬਾਪੂ ਜੀ, ਜੋ ਸਾਡੇ ਅ, ਸਾਰਿਆਂ ਦੇ ਦੇਖੋ ਧਰਮ ਨੇ, ਜਿਵੇਂ ਮੇਰਾ ਹਿੰਦੂ ਧਰਮ ਹੈ, ਕਿਸੇ ਦਾ ਸਿੱਖ ਹੈ, ਕਿਸੇ ਦਾ ਈਸਾਈ ਹੈ, ਹਰ ਧਰਮ ਦੇ ਵਿੱਚ ਅੱਜ ਕੱਲ੍ਹ ਪਖੰਡਵਾਦ ਨੇ ਆਪਣਾ ਜਗ੍ਹਾ ਬਣਾ ਲਈ ਹੈ। ਅਸੀਂ ਕਿੱਦਾਂ ਉਸ ਪਖੰਡਵਾਦ ਤੋਂ ਬਚੀਏ ਤਾਂ ਕਿ ਅਸੀਂ ਸੱਚੇ ਧਰਮ ਵੱਲ ਜਾ ਸਕੀਏ?
ਅਸਲ ਦੇ ਵਿੱਚ ਜਿਹੜਾ ਪਖੰਡਵਾਦੀ ਧਰਮ ਹੈ, ਉਹਨੂੰ ਲੋਭੀ ਆਦਮੀ ਮੰਨਦਾ ਹੈ, ਉਹਦੇ ਲੋਭ ਦਿੱਤਾ ਜਾਂਦਾ ਹੈ ਧਰਮ ਦੇ ਵਿੱਚ ਵੀ ਤੈਨੂੰ ਆਹ ਮਿਲੂ, ਸ਼ਿਵ ਜੀ ਤੋਂ ਆਹ ਮਿਲੂ, ਗੁਰਦੁਆਰੇ ਤੋਂ ਆਹ ਮਿਲੂ।
ਜੀ,
ਸਾਡੀਆਂ ਲੋੜਾਂ ਨੇ, ਮਨ ਲੋਭੀ ਹੈ। ਮੂਲ ਰੂਪ ਜਿਹੜੇ ਸਾਡੇ ਔਗਣ ਨੇ ਨਾ, ਲੋਭ, ਮੋਹ, ਇਹ ਦੋਏ ਚੀਜ਼ਾਂ ਸਾਨੂੰ ਧਰਮ ਤੋਂ ਦੂਰ ਲੈ ਕੇ ਜਾਂਦੀਆਂ ਨੇ। ਉਹ ਜੋ ਲੋਭ ਹੈ, ਜਿਹੜਾ ਅਸੀਂ ਲੋਭ ਤਿਆਗਣਾ ਸੀ, ਧਰਮ ਲੋਭ ਤਿਆਗਣ ਨੂੰ ਕਹਿੰਦਾ ਹੈ, ਇਹ ਲੋਭ ਨੂੰ ਕ੍ਰੀਏਟ ਕਰਦੇ ਨੇ ਸਗੋਂ ਵੀ ਲੋਭ ਦੀ ਪੂਰਤੀ ਕਰਦਾ ਹੈ ਧਰਮ। ਧਰਮ ਲੋਭ ਨੂੰ ਅਸਲ ਛਡਾਉਂਦਾ ਹੈ। ਪਰਮੇਸ਼ਰ ਹੈ, ਉਹਨੇ ਉਹਦੇ ਅਸੀਂ ਬੱਚੇ ਹਾਂ। ਆਪਣੇ ਬੱਚਿਆਂ ਨੂੰ ਕਿਹੜਾ ਚਾਹੁੰਦਾ ਵੀ ਇਹ ਸੁਖੀ ਨਾ ਰਹਿਣ, ਕਿਹੜੀ ਚੀਜ਼ ਦੀ ਕਮੀ ਰਹਿਣ ਦਿੰਦਾ? ਇਹ ਸਾਨੂੰ ਵਿਸ਼ਵਾਸ ਹੀ ਨਹੀਂ ਵੀ ਪਰਮੇਸ਼ਰ ਦੇ ਅਸੀਂ ਬੱਚੇ ਹਾਂ। ਅਸੀਂ ਆਪਣੇ ਮਾਂ ਪਿਓ ਦੇ ਬੱਚੇ ਹਾਂ, ਸਾਡੇ ਅਸੀਂ ਜਿਹਦੇ ਮਾਂ ਪਿਓ ਸਾਡੇ ਬੱਚੇ ਨੇ, ਅਸੀਂ ਇਹ ਗੱਲ ਮੰਨਦੇ ਹਾਂ। ਜਿੰਨਾ ਚਿਰ ਇਹ ਮੰਨਾਂਗੇ ਓਨਾ ਚਿਰ ਧਰਮ ਦੇ ਅਸੀਂ ਨੇੜੇ ਵੀ ਨਹੀਂ ਜਾ ਸਕਦੇ, ਪਰਮੇਸ਼ਰ ਤੇ ਸਾਨੂੰ ਭਰੋਸਾ ਹੀ ਨਹੀਂ ਹੋ ਸਕਦਾ। ਤਾਂ ਉਹ ਪਰ ਉਹਦੇ 'ਚ ਫਿਰ ਸਾਡਾ ਲੋਭ ਵੀ ਬੱਚੇ ਕਿਵੇਂ ਪਾਲੀਏ, ਸਾਡੇ ਕੋਲ ਉਹ ਹੈ ਨਹੀਂ, ਉਹ ਹੈ ਨਹੀਂ, ਉਹ ਹੈ ਨਹੀਂ। ਹੁਣ Gurbani ਤਾਂ ਕਹਿੰਦੀ ਹੈ ਤੁਸੀਂ ਭਾਣੇ 'ਚ ਰਹੋ ਭਾਈ। ਜੇ ਆਪਣੇ ਬੱਚਿਆਂ ਨੂੰ ਕੋਈ ਭੁੱਖਾ ਰੱਖਦਾ ਹੈ ਤਾਂ ਉਹਨੂੰ ਪਤਾ ਵੀ ਭੁੱਖਾ ਰੱਖਣਾ ਇਹਦੇ ਫਾਇਦੇ 'ਚ ਹੈ, ਜ਼ਿਆਦਾ ਖਿਲਾਉਣਾ ਇਹਦੇ ਨੁਕਸਾਨ 'ਚ ਹੈ। ਉਹ ਕਹਿੰਦਾ ਵੀ ਸੁੱਖ ਮੈਂ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਈ। ਨਾਲੇ ਤਾਂ ਇਹ ਪੜ੍ਹਦੇ ਹਾਂ ਅਸੀਂ, ਨਾਲੇ ਦੁਖੀ ਰਹਿ ਹੋਣਾ ਨਹੀਂ ਚਾਹੁੰਦੇ, ਨਾਲੇ ਤਾਂ ਇਹ ਪੜ੍ਹਦੇ ਹਾਂ। ਦੁੱਖ ਮੈਂ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਈ, ਜੇ ਸੁੱਖ ਮੈਂ ਸਿਮਰਨ ਕਰੇ ਦੁੱਖ ਆਏ ਕੋ ਹੋਏ। ਐਕਸ਼ਨ ਸਾਡਾ ਇਹ ਤੋਂ ਉਲਟ ਹੈ। ਕਿਉਂ? ਸਾਡਾ ਲੋਭ ਹੈ, ਸਾਡਾ ਮੋਹ ਹੈ, ਉਹ ਸਾਨੂੰ ਇੱਧਰ ਜਾਣੇ ਨਹੀਂ ਦਿੰਦਾ। ਜੋ ਚੀਜ਼ ਅਸੀਂ ਤਿਆਗਣੀ ਸੀ, ਇਹ ਮੰਦਰਾਂ ਵਾਲੇ, ਗੁਰਦੁਆਰਿਆਂ ਵਾਲੇ, ਮਸਜਿਦਾਂ ਵਾਲੇ ਤਿਆਗਣ ਨਹੀਂ ਦਿੰਦੇ। ਆਪ ਲੋਭੀ ਨੇ, ਲੋਭੀ ਬਣਾ ਕੇ ਰੱਖਦੇ ਨੇ। ਆਪ ਇਹਨਾਂ 'ਚ ਮੋਹ ਹੈ, ਮੋਹ ਪਾਲ ਕੇ ਰੱਖਦੇ ਨੇ। ਇਹਦੇ ਬਿਨਾਂ ਇਹਨਾਂ ਦੀਆਂ ਦੁਕਾਨਾਂ ਚੱਲਦੀਆਂ ਹੀ ਨਹੀਂ। ਆਪਣੀਆਂ ਦੁਕਾਨਾਂ ਚਲਾਉਣ ਖਾਤਰ, ਆਪਣੀ ਸਰਦਾਰੀ ਕਰਨ ਖਾਤਰ, ਕਾਇਮ ਰੱਖਣ ਵਾਸਤੇ, ਆਪ ਇਹਨਾਂ ਨੂੰ ਠੱਗਣ ਵਾਸਤੇ, ਮਾਇਆ ਲੈਣ ਵਾਸਤੇ ਇਹਨਾਂ ਤੋਂ, ਜਿਵੇਂ ਇੱਕ ਰਾਜਾ ਹੁੰਦਾ ਉਹ ਪਰਜਾ ਤੋਂ ਟੈਕਸ ਲੈਂਦਾ, ਇਹ ਧਾਰਮਿਕ ਟੈਕਸ ਹੈ ਜਿਹੜਾ ਅਸੀਂ ਚੜਾਵਾ, ਹੋਰ ਕੀ ਹੈ, ਟੈਕਸ ਹੈ। ਉਹ ਰਾਜਾ ਹੋਰ ਤਰ੍ਹਾਂ ਦਾ ਟੈਕਸ ਲੈਂਦਾ, ਇਹ ਹੋਰ ਤਰ੍ਹਾਂ ਦਾ ਟੈਕਸ ਲੈਂਦੇ ਨੇ। ਇਹਨਾਂ ਤੋਂ ਟੈਕਸ ਲੈ ਕੇ ਖਾਈ ਜਾਂਦੇ ਨੇ, ਲੈਣ ਦੇਣ ਨੂੰ ਉੱਥੇ ਕੁਛ ਵੀ ਨਹੀਂ ਹੈ। Gurbani ਨਹੀਂ ਮੰਨਦੀ ਕੋਈ ਆਦਮੀ ਕਿਸੇ ਨੂੰ ਕੋਈ ਦੇ ਸਕਦਾ ਹੈ, ਦੇਣਾ ਲੈਣ ਦਾ ਪਰਮੇਸ਼ਰ ਦੇ ਅਖਤਿਆਰ ਹੈ ਸਾਰਾ। ਇਹ ਧਰਮ ਨਹੀਂ ਇਸ ਗੱਲ ਨੂੰ ਮੰਨਦੇ। ਇਹ ਜਿਹੜੇ ਸੋ ਕਾਲਡ ਧਰਮ ਨੇ ਨਾ, ਉਹ ਅਸਲ ਸੱਚ ਤੋਂ ਜਾਣ ਕੇ ਅਲੱਗ ਲੈ ਜਾਂਦੇ ਨੇ ਲੋਕਾਂ ਨੂੰ। ਜਦੋਂ ਕਿਸੇ ਨੂੰ ਲੁੱਟਣਾ ਹੋਵੇ ਨਾ ਕਿਸੇ ਨੇ, ਠੱਗ ਨੇ, ਜਿਹੜੀ ਮੇਨ ਰੋਡ ਹੁੰਦੀ ਹੈ ਉਹ ਤੋਂ ਪਾਸੇ ਲੈ ਜਾਂਦਾ ਦੂਰ, ਮੇਨ ਰੋਡ ਤੇ ਸਾਰੇ ਆਦਮੀ ਹੁੰਦੇ ਨੇ, ਉੱਥੇ ਲੁੱਟ ਨਹੀਂ ਸਕਦਾ।
ਹਾਂਜੀ।
ਉੱਥੇ ਪੁਲਿਸ ਵੀ ਹੁੰਦੀ ਹੈ, ਪੈਟਰੋਲਿੰਗ ਫਿਰਦੀ ਹੈ। ਉਹ ਤਾਂ ਸਾਈਡ ਤੇ ਨੂੰ ਲੈ ਜਾਂਦਾ ਵੀ ਇਹ ਸ਼ਾਰਟਕਟ ਰਸਤੇ ਤੈਨੂੰ ਮੈਂ ਲੈ ਜਾਂਦਾ, ਉੱਥੇ ਜਾ ਕੇ ਲੁੱਟ ਲੈਂਦਾ। ਜਾਣਾ ਕਿੱਥੇ ਉਹਨੇ? ਮੇਨ ਰੋਡ ਤੋਂ ਅੱਡ ਕਰਕੇ ਲੁੱਟਦੇ ਨੇ ਇਹ, ਉੱਥੇ ਠੱਗੀ ਚੱਲਦੀ ਹੈ ਫਿਰ ਇਹਨਾਂ ਦੀ। ਮੇਨ ਲਾਈਨ ਤੋਂ ਜਿਹੜੇ ਛੱਡੇ ਹੋਏ ਨੇ ਨਾ, ਜਾਂ ਛੱਡ ਦਿੰਦੇ ਆ, ਫਿਰ ਉਹ ਧਰਮ ਨਵੇਂ ਨਵੇਂ ਬਣੀ ਜਾਂਦੇ ਨੇ। ਬਸ ਜਾਣ ਬੁੱਝ ਕੇ ਕਰਦੇ ਨੇ, ਸਭ ਜਾਣਦੇ ਨੇ, ਉਹ ਕਿਤੇ ਜਾਣਦੇ ਨਹੀਂ, ਕਹਿੰਦੇ ਨੇ ਉਹ। ਨਾਲ ਤਾਂ ਕਹਿੰਦੇ ਨੇ ਵੀ ਤੇਰੇ ਪੂਜਣ ਕੋ ਭਗਵਾਨ ਬਣਾ ਮਨ ਮੰਦਰ ਆਲੀਸ਼ਾਨ, ਫਿਰ ਮੰਦਰ ਫੇਰ ਬਣਾਈ ਜਾਂਦੇ ਨੇ। ਜਦ ਬਣਿਆ ਹੋਇਆ ਮੰਦਰ ਹੈ ਮਨ, ਮਨ ਮੰਦਰ ਤਨ ਬੇਸ ਕਲੰਦਰ, ਨਾਲੇ ਪੜ੍ਹੀ ਜਾਂਦੇ ਨੇ ਨਾਲੇ ਬਣਾਈ ਜਾਂਦੇ ਨੇ। ਇਸ ਕਰਕੇ ਇਹ ਸਾਰੇ ਠੱਗ ਨੇ।
ਬਾਪੂ ਜੀ, ਫਿਰ ਆਮ ਵਿਅਕਤੀ ਭਗਤੀ ਕਿੱਦਾਂ ਕਰੇ?
ਭਗਤੀ ਦੀ ਲੋੜ ਹੀ ਨਹੀਂ ਆਮ ਵਿਅਕਤੀ ਨੂੰ। ਭਗਤੀ ਕੀ ਹੁੰਦੀ ਹੈ? ਭਗਤੀ ਕੀ ਚੀਜ਼ ਹੈ?
ਮਨ ਦੀ ਸ਼ਾਂਤੀ, ਧਰਮ ਨੂੰ ਮੰਨ।
ਮਨ ਦੀ ਆਪੇ ਸ਼ਾਂਤੀ ਹੈ। ਸਚਿਆਰਾ ਜਿਹੜਾ ਆਦਮੀ ਇਮਾਨਦਾਰ ਹੈ ਉਹਦੇ ਵਰਗਾ ਸ਼ਾਂਤੀ ਨਹੀਂ ਕੋਈ। ਜੇ ਤਾਂ ਦੇਖੂਗਾ ਬਾਹਰ ਨੂੰ ਵੀ ਮੇਰਾ ਗੁਆਂਢੀ ਇਹਦੇ ਕੋਲ ਕਾਰ ਹੈ, ਮੇਰੇ ਕੋਲ ਹੈ ਨਹੀਂ, ਫਿਰ ਤਾਂ ਰਹੂਗਾ ਸ਼ਾਂਤ ਉਹ।
ਠੀਕ ਹੈ ਬਾਪੂ ਜੀ।
ਜੇ ਉਹ ਇਹ ਦੇਖੂਗਾ ਕਿ ਜਿਹੜੀ ਇਹਨੂੰ ਚਿੰਤਾ ਹੈ ਕਾਰ ਵਾਲੇ ਨੂੰ, ਮੈਨੂੰ ਹੈ ਨਹੀਂ, ਸਕੂਨ ਜਿਹੜਾ ਮੈਨੂੰ ਇਹਦੇ ਕੋਲ ਹੈ ਨਹੀਂ, ਫਿਰ ਉਹ ਕਾਰ ਤੋਂ ਭੱਜੂਗਾ। ਕਿਉਂਕਿ ਜਿਹੜੀ ਪ੍ਰੋਸਪੈਰਿਟੀ ਹੈ, ਉਹ ਇੱਕ ਫਿਲਾਸਫਰ ਦਾ ਮੈਂ ਬਹੁਤ ਦੇਰ ਹੋ ਗਈ ਪੜ੍ਹਿਆ ਸੀ ਇਹ ਵੀ ਜਿਹੜੀ Peace ਆਫ Mind ਹੈ, Peace ਆਫ Mind ਸਾਨੂੰ ਜਿਹੜੀ ਡਿਵੈਲਪ ਸਾਡੀ ਤਰੱਕੀ ਹੈ, ਦੁਨਿਆਵੀ ਤਰੱਕੀ ਹੈ,
ਹੂੰ ਹਾਂਜੀ।
ਉਹ ਇੱਕ ਪਾਸੇ ਤਾਂ ਅਸੀਂ ਚਾਹੁੰਦੇ ਹਾਂ ਸਾਡੇ ਕੋਲ ਪ੍ਰੋਸਪੈਰਿਟੀ ਹੋਵੇ ਜ਼ਿਆਦਾ, ਮਤਲਬ ਹੈ ਸੁੱਖ ਸਾਧਨ ਹੋਣ, ਦੂਏ ਪਾਸੇ ਵੀ ਇਹਨਾਂ 'ਚ ਸ਼ਾਇਦ Peace ਆਫ Mind ਹੈ।
ਸਾਧਨ ਹੋਣ, ਹਾਂਜੀ।
ਇਹ ਗਲਤੀ ਹੈ ਜਦੋਂ ਆਦਮੀ ਨੇ ਸਮਝ ਲਿਆ ਕਿ ਪ੍ਰੋਸਪੈਰਿਟੀ ਵਿੱਚ Peace ਆਫ Mind ਹੈ, ਇਹ ਆਦਮੀ ਦੀ ਬਲੰਡਰ ਮਿਸਟੇਕ ਹੈ, ਫਸਟ ਐਂਡ ਬਲੰਡਰ ਮਿਸਟੇਕ। ਆਦਮੀ ਉਸ ਰਸਤੇ ਚੱਲ ਪਿਆ, ਸਿਵਲਾਈਜ਼ ਹੋ ਗਿਆ ਔਰ Peace ਆਫ Mind ਘਟਦਾ ਚਲਾ ਗਿਆ, ਤਰੱਕੀ ਹੁੰਦੀ ਚਲੀ ਗਈ, ਵਿਕਾਸ ਹੁੰਦਾ ਚਲਾ ਗਿਆ ਔਰ ਅਸ਼ਾਂਤੀ ਵੱਧਦੀ ਚਲੀ ਗਈ, ਸ਼ਾਂਤੀ ਦਾ ਵਿਨਾਸ਼ ਹੁੰਦਾ ਚਲਾ ਗਿਆ। ਜਿਹੜਾ ਮੈਂ ਕਿਹਾ ਨਾ ਵੀ ਵਿਕਾਸ ਵਿੱਚ ਵਿਨਾਸ਼ ਹੈ, ਉਹ ਸਾਡੀ ਸ਼ਾਂਤੀ ਦਾ, ਅਮਨ ਦਾ ਵਿਨਾਸ਼ ਹੈ। ਅੰਦਰ ਅੰਦਰ ਸਾਡੇ ਗੁਣਾਂ ਦਾ ਵਿਨਾਸ਼ ਹੋ ਗਿਆ, ਔਗਣਾਂ ਦਾ ਔਗਣ ਵੱਧ ਗਏ ਸਾਡੇ ਵਿੱਚ।
ਅਸ਼ਾਂਤੀ ਵੱਧ ਗਈ, ਹੱਦ ਤੱਕ ਚਲੀ ਗਈ। ਉਹਦਾ ਕੀ ਹੋਇਆ? ਹਾਰਟ ਅਟੈਕ ਹੋ ਗਏ ਸ਼ੁਰੂ, ਡਿਪਰੈਸ਼ਨ ਸ਼ੁਰੂ ਹੋ ਗਏ। ਇਹ ਕਿੱਥੋਂ ਆਏ ਨੇ? ਇਹ ਵਿਕਾਸ ਦੀ ਦੇਣ ਹੈ। ਇਹ ਬਿਮਾਰੀਆਂ ਜਿਹੜੀਆਂ ਨਵੀਆਂ ਨਵੀਆਂ ਆਉਂਦੀਆਂ ਰੋਜ਼, ਇਹ ਸਭ ਵਿਕਾਸ ਵਿੱਚੋਂ ਨਿਕਲੀਆਂ ਨੇ। ਔਰ Gurbani ਨੇ ਵਿਕਾਸ ਦਾ ਰਸਤਾ ਛੱਡ ਕੇ ਗਰੀਬੀ ਵਾਲਾ ਰਸਤਾ ਰਿਹਾ। ਉਹ ਵਿਕਾਸ ਹੈ, ਵਿਕਾਸ। Nanak ਭਗਤਾਂ ਸਦਾ ਵਿਗਾਸ। ਵਿਕਾਸ ਹੁੰਦਾ ਖੁਸ਼ੀ ਖੇੜਾ। ਆਇਨਸਟਾਈਨ ਹੈ, ਦੇਖੋ ਨਾ ਕਿਵੇਂ ਹੈ, ਜਦ ਉਹਦੇ ਕੋਲ ਆਉਂਦਾ ਬਈ ਤੂੰ ਮਿਨਿਸਟਰ, ਉਹ ਕਹਿੰਦਾ ਵੀ ਜਿਹੜੀ ਮੇਰੀ ਸ਼ਾਂਤੀ ਹੈ ਨਾ, ਮੈਨੂੰ ਹੁਣ ਸਕੂਨ ਹੈ। ਜੇ ਮੈਂ ਤੇਰੀ ਨੌਕਰੀ ਕਰਕੇ ਪਹਿਲਾਂ ਜਦਾਂ ਤੂੰ ਆਇਆ ਮੈਨੂੰ ਧੁੱਪ ਜਿਹੜੀ ਹੈ ਰੋਕ ਲਈ, ਜਿਹੜੀ Nature ਨੇ ਦਿੱਤੀ ਸੀ। ਜਦ ਮੈਂ ਤੇਰੇ ਨੇੜੇ ਜ਼ਿਆਦਾ ਜਾਊਂਗਾ ਖਬਰ ਕੀ ਕੀ ਰੋਕ ਲੈਂਗਾ ਤੂੰ, ਇਸ ਕਰਕੇ ਤੂੰ ਆਪਣੇ ਜਾ ਘਰ ਨੂੰ, ਮੈਂ ਇੱਥੇ ਠੀਕ ਹਾਂ। ਪਰ ਉਹ ਦੇਖ ਕੇ ਅਸੀਂ ਰਹਿ ਨਹੀਂ ਸਕਦੇ। ਵਿਕਾਸ ਨੇ ਬੇੜਾ ਗਰਕ ਕੀਤਾ, ਸਭ ਕਾਸੇ ਦਾ ਵਿਨਾਸ਼ ਕਰਤਾ। ਵਿਕਾਸ ਹੀ ਵਿਨਾਸ਼ ਹੈ। ਵਾਪਸ ਮੁੜਨਾ ਪਊਗਾ, ਸਾਦਗੀ ਵਾਲੇ ਪਾਸੇ ਮੁੜਨਾ ਪਊਗਾ, Nature ਦੇ ਨੇੜੇ ਜਾਣਾ ਪਊਗਾ। Nature ਤੋਂ ਜਿੰਨੇ ਦੂਰ ਹੋਵਾਂਗੇ, Nature ਨੂੰ ਆਪਣੇ ਕਾਬੂ ਕਰਨ ਦੀ ਕੋਸ਼ਿਸ਼ ਕਰਾਂਗੇ, ਓਨਾ ਵਿਨਾਸ਼ ਵੱਧਦਾ ਚਲਿਆ ਜਾਊਗਾ ਔਰ ਵੱਧ ਰਿਹਾ ਹੈ, ਹੱਦ ਨੂੰ ਪਹੁੰਚ ਗਿਆ। Pollution ਹੋ ਗਿਆ। Pollution ਤੇ ਅੱਗੇ ਕੀ ਹੈ? ਡੈਥ। Pollution ਕਾਹਦੇ ਨਾਲ ਹੋਇਆ? ਵਿਕਾਸ ਨਾਲ। ਅੱਗੇ ਕੀ ਹੈ? ਡੈਥ, ਵਿਨਾਸ਼। ਸਭ ਤੋਂ ਜ਼ਰੂਰੀ ਚੀਜ਼ ਸਾਡੀ ਹਵਾ ਹੈ।
ਬਾਪੂ ਜੀ, ਸ਼ਬਦ ਤੁਸੀਂ ਦੱਸਿਆ ਸੀਗਾ, Nanak ਭਗਤਾਂ ਸਦਾ ਵਿਕਾਸ, ਸੁਣੀਏ ਦੁੱਖ ਪਾਪ ਕਾ ਨਾਸ, ਇੱਦਾਂ ਸੀਗਾ।
ਹਾਂ,
ਇਹ ਵੀ ਥੋੜ੍ਹੀ ਵਿਆਖਿਆ ਕਰੇ ਦੋ, ਹੁਣ ਇਸੇ 'ਚ ਚੱਲ ਰਿਹਾ ਨਾ ਜੀ।
ਉਹ ਕਹਿੰਦੇ ਨੇ ਜਿਹੜੇ ਭਗਤ ਨੇ ਉਹ ਸਦਾ ਉਹਨਾਂ ਦੇ ਅੰਦਰ ਖੁਸ਼ੀ ਖੇੜਾ ਬਣਿਆ ਰਹਿੰਦਾ, ਉਹਨਾਂ ਦਾ ਮਨ ਸਦਾ ਹੀ ਖਿੜਿਆ ਰਹਿੰਦਾ। ਵਿਕਾਸ ਕਹਿੰਦੇ ਖੜੇ ਹੋਏ ਨੂੰ, ਵਿਕਾਸ ਜਿਹਦਾ ਮਨ ਖਿੜਿਆ ਰਹੇ ਉਹ ਵਿਕਾਸ ਹੈ।
ਵਿਕਾਸ ਜੀ,
ਉਹ ਤਾਂ ਸਦਾ ਹੀ ਖਿੜਿਆ ਰਹਿੰਦਾ। ਉਹਨਾਂ ਦਾ ਕਮਲ ਜਿਹੜਾ ਹਿਰਦਾ ਕਮਲ ਹੈ, ਖਿੜਿਆ ਰਹਿੰਦਾ, ਸਦਾ ਹੀ ਖਿੜਿਆ ਰਹਿੰਦਾ। ਜਿੱਥੇ ਚਿੰਤਾ ਨਾ ਹੋਵੇ, ਚਿੰਤਾ ਮੁਕਤ ਹੋ ਕੇ ਹੀ ਮਨ ਖਿੜਦਾ, ਜਿੰਨਾ ਚਿਰ ਚਿੰਤਾ ਖਿੜਦਾ ਹੀ ਨਹੀਂ। ਉਹਨਾਂ ਨੂੰ ਚਿੰਤਾ ਹੁੰਦੀ ਨਹੀਂ, ਉਹਨਾਂ ਦਾ ਮਨ ਖਿੜਿਆ ਰਹਿੰਦਾ। ਤੇ ਇੱਥੇ ਚਿੰਤਾ ਖਹਿੜਾ ਛੱਡਦੀ ਨਹੀਂ ਵਿਕਾਸ ਵਾਲਿਆਂ ਦੀ। ਜਿੱਥੇ ਮਾਇਆ ਜ਼ਿਆਦਾ ਹੈ ਉੱਥੇ ਜ਼ਿਆਦਾ ਚਿੰਤਾ Gurbani ਮੰਨਦੀ ਹੈ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਜਿਹਦੇ ਘਰ ਮਾਇਆ ਜ਼ਿਆਦਾ ਉੱਥੇ ਚਿੰਤਾ ਜ਼ਿਆਦਾ। ਉਹ ਕਹਿੰਦੇ uneasy lies the head that bear the crown. ਜਿਹਦੇ ਸਿਰ ਤੇ ਤਾਜ ਹੈ ਨੀਂਦ ਨਹੀਂ ਆਉਂਦੀ। ਵੀ ਤਾਜ ਚੋਰੀ ਨਹੀਂ ਹੁੰਦਾ, ਨਾਲ ਸਿਰ ਜਾਂਦਾ। ਤਾਜ ਚੋਰੀ ਕਰਕੇ ਕਿੱਥੇ ਲੈ ਜਾਊਗਾ? ਉਹ ਰਾਜੇ ਦਾ ਸਿਰ ਨਾਲ ਜਾਂਦਾ ਤਾਂ ਤਾਜ ਜਾਂਦਾ। ਇਸ ਕਰਕੇ ਜਿਹਦੇ ਸਿਰ ਤੇ ਤਾਜ ਹੈ ਉਹਨੂੰ ਨੀਂਦ ਨਹੀਂ ਆ ਸਕਦੀ।
ਸਾਦਗੀ ਦਾ ਜੀਵਨ ਜੋ ਹੈ ਤੁਹਾਡੇ ਹਿਸਾਬ ਨਾਲ।
ਸਾਦਗੀ ਦਾ ਜਿਹੜਾ ਜੀਵਨ ਹੈ ਸਭ ਤੋਂ, ਉਹ ਸ਼ਾਂਤ ਜੀਵਨ ਹੈ। ਸਾਦਗੀ ਅਸੀਂ ਤਿਆਗਤੀ, ਅਸ਼ਾਂਤੀ ਲੈ ਲਈ।
ਜੇ ਸਾਦਗੀ ਗਈ ਤਾਂ ਸ਼ਾਂਤੀ ਵੀ ਗਈ ਨਾਲੇ। ਸ਼ਾਂਤੀ ਆ ਸਾਦਗੀ ਸਕੀਆਂ ਭੈਣਾਂ ਨੇ ਦੋਏ, ਇਕੱਠੀਆਂ ਹੀ ਰਹਿੰਦੀਆਂ ਨੇ। ਬਸ ਸ਼ਾਂਤੀ ਤਾਂ ਸਾਦਗੀ ਦਾ ਸਾਇਆ ਹੈ ਅਸਲ 'ਚ। ਹੁਣ ਜਿੱਥੇ ਪੇੜ ਹੋਊ ਸਾਇਆ ਉਹਦੇ ਨਾਲੇ ਹੋਊ, ਆਦਮੀ ਜਿੱਥੇ ਜਾਊ ਸਾਇਆ ਨਾਲੇ ਜਾਊ। ਜਿੱਥੇ ਵੀ ਸਾਦਗੀ ਹੈ ਉੱਥੇ ਹੀ ਉਹਦਾ ਸਾਇਆ ਸ਼ਾਂਤੀ ਹੈ, ਵਰਨਾ ਅਸ਼ਾਂਤੀ ਹੈ, ਹੋਊਗੀ ਹੋਊਗੀ।